ਦੋਸਤੋ, Punjabi Tribune ਦੇ ਰੋਜ਼ਾਨਾ ਪ੍ਰੋਗਰਾਮ ਵੇਲੇ ਦੀ ਗੱਲ ਵਿੱਚ ਤੁਹਾਡਾ ਸਵਾਗਤ ਹੈ। ਮੈਂ ਆਤਿਸ਼ ਗੁਪਤਾ ਤੁਹਾਡੇ ਸਾਹਮਣੇ ਹਾਜ਼ਰ ਹਾਂ ਤੇ ਅੱਜ ਅਸੀਂ ਗੱਲ ਕਰਾਂਗੇ ਹਰਿਆਣਾ ਚੋਣਾਂ, 13% ਉਮੀਦਵਾਰ ਦਾਗਦਾਰ। ਦੋਸਤੋ, ਹਰਿਆਣਾ ਵਿਧਾਨ ਸਭਾ ਚੋਣਾਂ ਜਿਸ ਨੂੰ ਕਿ 2 ਦਿਨਾਂ ਦਾ ਸਮਾਂ ਵਿਚਕਾਰ ਰਹਿ ਗਿਆ, ਤੀਜੇ ਦਿਨ VOTING ਹੋਣੀ ਹੈ ਤੇ ਸਾਰੀ ਹੀ ਰਾਜਨੀਤਿਕ ਪਾਰਟੀਆਂ ਵੱਲੋਂ ਚੋਣ ਪ੍ਰਚਾਰ ਹੈ ਉਹ ਸ਼ਿਖਰ ਤੇ ਪਹੁੰਚਾ ਦਿੱਤਾ ਹੈ। ਸਾਰੀਆਂ ਪਾਰਟੀਆਂ ਦੇ ਕੌਮੀ ਆਗੂ, ਵੱਡੀ ਗਿਣਤੀ 'ਚ ਸਿਆਸੀ ਲੀਡਰ ਉਹ ਹਰਿਆਣਾ 'ਚ ਪਹੁੰਚੇ ਹੋਏ ਨੇ, ਚੋਣ ਪ੍ਰਚਾਰ ਕਰ ਰਹੇ ਨੇ, ਕਿਉਂਕਿ ਹੁਣ ਤੋਂ ਸਹੀ 24 ਘੰਟੇ ਬਾਅਦ ਹਰਿਆਣਾ 'ਚ ਚੋਣ ਪ੍ਰਚਾਰ ਬੰਦ ਹੋ ਜਾਏਗਾ, ਕਿਉਂਕਿ 3 ਅਕਤੂਬਰ ਸ਼ਾਮ 5 ਵਜੇ ਤੱਕ ਚੋਣ ਪ੍ਰਚਾਰ ਦਾ ਸਮਾਂ ਹੈ ਤੇ ਸਾਰੀਆਂ ਰਾਜਨੀਤਿਕ ਪਾਰਟੀਆਂ ਅਖੀਰੀ ਗੇੜ 'ਚ ਇੱਕ ਤਰ੍ਹਾਂ ਦਾ ਹੱਲਾ ਮਾਰਨ ਲੱਗੀਆਂ ਹੋਈਆਂ ਨੇ, ਤਾਂ ਜੋ ਵੱਧ ਤੋਂ ਵੱਧ ਵੋਟਰਾਂ ਤੱਕ ਟੱਚ ਕੀਤਾ ਜਾ ਸਕੇ, ਉਹਨਾਂ ਨਾਲ ਸੰਪਰਕ ਕੀਤਾ ਜਾ ਸਕੇ, ਉਹਨਾਂ ਦੀ ਰਾਜਨੀਤਿਕ ਪਾਰਟੀ ਕੀ ਕਰਨਾ ਚਾਹੁੰਦੀ ਆ ਉਹ ਦੱਸਿਆ ਜਾ ਸਕੇ ਤੇ ਨਾਲ ਹੀ ਸੱਤਾਧਾਰੀ ਧਿਰ ਆਪਣੀ 10 ਸਾਲਾਂ ਦੀ ਕਾਰਗੁਜ਼ਾਰੀ ਨੂੰ ਰੱਖ ਰਹੀ ਹੈ ਤੇ ਦੂਜੇ ਪਾਸੇ ਵਿਰੋਧੀ ਧਿਰ ਲਗਾਤਾਰ ਸਰਕਾਰ ਦੀ ਘੇਰਾਬੰਦੀ ਕਰਨ ਲੱਗਾ ਹੋਇਆ। ਇਹੋ ਜਿਹਾ ਮਾਹੌਲ ਹੁਣ ਅਖੀਰੀ ਗੇੜ ਦੇ ਵਿੱਚ ਚੱਲ ਰਿਹਾ ਤੇ ਸਾਰੀ ਹੀ ਰਾਜਨੀਤਿਕ ਪਾਰਟੀਆਂ ਦੇ ਉਮੀਦਵਾਰ ਜਿਹੜੇ ਨੇ ਉਹ ਸੂਬੇ ਦੇ ਵਿਕਾਸ, ਤਰੱਕੀ, ਖੁਸ਼ਹਾਲੀ, ਸੂਬੇ 'ਚ ਅਮਨ ਤੇ ਕਾਨੂੰਨ ਦੀ ਸਥਿਤੀ ਦੀ ਬਹਾਲੀ, ਇਹੋ ਜਿਹੇ ਵੱਡੇ ਵੱਡੇ ਦਾਅਵੇ ਤਾਂ ਕਰ ਰਹੇ ਨੇ, ਪਰ ਜੇ ਦੇਖੀਏ ਤਾਂ ਹਰਿਆਣਾ ਵਿਧਾਨ ਸਭਾ ਚੋਣਾਂ ਲਈ ਚੋਣ ਮੈਦਾਨ 'ਚ ਜਿਹੜੇ ਉਮੀਦਵਾਰ ਨਿਤਰੇ ਹੋਏ ਨੇ ਉਹ ਖੁਦ ਹੀ ਦਾਗਦਾਰ ਨੇ, ਉਹਨਾਂ ਤੇ ਖੁਦ ਤੇ ਪੁਲਿਸ ਕੇਸ ਦਰਜ ਨੇ, ਉਹ ਕਿਹੜੀ ਅਮਨ ਤੇ ਕਾਨੂੰਨ ਦੀ ਬਹਾਲੀ ਦੀਆਂ ਗੱਲਾਂ ਕਰਦੇ ਨੇ? ਇਹ ਸਭ ਤੋਂ ਵੱਡਾ ਸਵਾਲ ਜਿਹੜਾ ਹੈਗਾ ਹੁਣ ਨਿਕਲ ਕੇ ਸਾਹਮਣੇ ਆ ਰਿਹਾ, ਕਿਉਂਕਿ ਇੱਕ ਜਿਹੜਾ ਹੈਗਾ ਇਹ ਸਿਆਸੀ ਆਗੂਆਂ ਦੀ ਨਾਮਜ਼ਦਗੀ ਪੱਤਰਾਂ ਦੀ ਪੜਤਾਲ ਕਰਨ ਵਾਲੀ ਸੰਸਥਾ ਹੈ ADR, ਜਿਸ ਨੂੰ ਅਸੀਂ ਕਹਿੰਦੇ ਹਾਂ, ਉਹ ਸਮੇਂ-ਸਮੇਂ ਤੇ ਵੱਖ-ਵੱਖ ਸੂਬਿਆਂ ਦੇ ਵਿੱਚ ਜਿਹੜਾ ਚੋਣਾਂ ਦੌਰਾਨ ਜਿਹੜੇ ਵੀ ਸਿਆਸੀ ਪਾਰਟੀਆਂ ਦੇ ਉਮੀਦਵਾਰ ਹੁੰਦੇ ਨੇ ਉਹਨਾਂ ਦੇ ਨਾਮਜ਼ਦਗੀ ਪੱਤਰਾਂ ਦੀ ਪੜਤਾਲ ਕਰਕੇ ਵੱਖ-ਵੱਖ ਹਿੱਸਿਆਂ ਨੂੰ ਜੱਗ ਜ਼ਾਹਰ ਕਰਦੇ ਨੇ ਤੇ ਉਸ ਵੱਲੋਂ ਹੀ ਇੱਕ ਰਿਪੋਰਟ ਨਸ਼ਰ ਕੀਤੀ ਗਈ ਹੈ। ਉਸ ਰਿਪੋਰਟ 'ਚ ਸਪਸ਼ਟ ਤੌਰ ਤੇ ਕਿਹਾ ਗਿਆ ਹੈ ਵੀ ਹਰਿਆਣਾ 'ਚ ਜਿਹੜੇ ਕੁੱਲ 1031 ਉਮੀਦਵਾਰ ਚੋਣ ਮੈਦਾਨ 'ਚ ਨਿਤਰੇ ਹੋਏ ਨੇ ਹਰਿਆਣਾ ਦੀਆਂ 90 ਵਿਧਾਨ ਸਭਾ ਸੀਟਾਂ ਤੇ, ਉਹਨਾਂ 'ਚੋਂ 133 ਉਮੀਦਵਾਰ ਦਾਗਦਾਰ ਨੇ। ਮਤਲਬ ਜਿਹੜੇ ਚੋਣ ਮੈਦਾਨ 'ਚ ਉਮੀਦਵਾਰ ਨਿਤਰੇ ਹੋਏ ਨੇ ਉਹਨਾਂ ਦੇ 13% ਉਮੀਦਵਾਰ ਦਾਗੀ ਨੇ, ਉਹਨਾਂ ਤੇ ਪੁਲਿਸ ਕੇਸ ਦਰਜ ਨੇ। ਤੇ ਇਹ ਕੋਈ ਛੋਟੀ ਗੱਲ ਨਹੀਂ ਹੈ, 13% ਅੰਕੜਾ ਬਹੁਤ ਵੱਡਾ ਹੈ ਜਿਨ੍ਹਾਂ ਤੇ ਪੁਲਿਸ ਕੇਸ ਦਰਜ ਨੇ। ਜੇ ਇਹਨਾਂ 'ਚ ਅੱਗੇ ਨਜ਼ਰ ਮਾਰੀਏ ਤਾਂ ਇਸ 'ਚ ਸਭ ਤੋਂ ਉੱਪਰ ਆਮ ਆਦਮੀ ਪਾਰਟੀ ਖੜ੍ਹ ਰਹੀ ਹੈ, ਜੋ ਕਿ ਦਾਅਵਾ ਪਹਿਲੀ ਵਾਰ ਕਰ ਰਹੀ ਹੈ ਵੀ ਕਿ ਅਸੀਂ ਚੋਣ ਮੈਦਾਨ 'ਚ ਨਿਤਰੇ ਹਾਂ, ਪਰ ਉਸਨੇ 2019 'ਚ ਵੀ ਕੁਝ ਉਮੀਦਵਾਰ ਉਤਾਰੇ ਸੀ, ਪਰ 90 ਦੇ 90 ਸੀਟਾਂ 'ਤੇ ਪਹਿਲੀ ਵਾਰ ਚੋਣ ਲੜ ਰਹੀ ਹੈ। ਉਸ ਦੇ 23 ਉਮੀਦਵਾਰਾਂ 'ਤੇ ਕੇਸ ਦਰਜ ਨੇ, ਕਾਂਗਰਸ ਦੇ 17, ਇੰਡੀਅਨ ਨੈਸ਼ਨਲ ਲੋਕ ਦਲ ਦੇ 9, ਜਨਨਾਇਕ ਜਨਤਾ ਪਾਰਟੀ ਜਿਸ ਨੂੰ JJP ਕਹਿੰਦੇ ਆ 7, BJP ਦੇ 6, ਬਹੁਜਨ ਸਮਾਜ ਪਾਰਟੀ ਦੇ 3 ਤੇ ਇਸ ਤੋਂ ਇਲਾਵਾ 50 ਆਜ਼ਾਦ ਉਮੀਦਵਾਰਾਂ ਦੇ ਖਿਲਾਫ ਪੁਲਿਸ ਕੇਸ ਦਰਜ ਨੇ। ਦੋਸਤੋ, ਇਹ ਅੰਕੜਾ ਕੋਈ ਛੋਟਾ ਨਹੀਂ ਹੈ, ਕਿਉਂਕਿ ਜੇ ਅਸੀਂ ਇਹਨੂੰ ਪਿਛਲੇ ਸਾਲ ਦੇ ਅੰਕੜਿਆਂ ਨਾਲ ਮਿਲਾਉਂਦੇ ਹਾਂ ਤਾਂ ਪਿਛਲੇ ਸਾਲ ਦਾਗਦਾਰ ਉਮੀਦਵਾਰ ਘੱਟ ਸੀ, ਕਿਉਂਕਿ ਪਿਛਲੇ ਸਾਲ ਚੋਣ ਮੈਦਾਨ 'ਚ 1138 ਉਮੀਦਵਾਰ ਸੀ, ਇਸ ਵਾਰ ਨਾਲੋਂ ਵੱਧ ਸੀ, ਲਗਭਗ 100 ਉਮੀਦਵਾਰ, ਤੇ ਦਾਗੀ ਉਮੀਦਵਾਰ ਉਸ 'ਚ 117 ਸੀਗੇ, ਜੋ ਕਿ 10% ਬਣਦੇ ਨੇ। ਪਰ ਇਸ ਵਾਰ 13% ਉਮੀਦਵਾਰ ਦਾਗੀ ਨੇ। ਇੱਕ ਤਾਂ ਸਭ ਤੋਂ ਵੱਡੀ ਗੱਲ ਇਹੀ ਆ ਜਾਂਦੀ ਹੈ। ਉਸ ਤੋਂ ਇਲਾਵਾ ਜੇਕਰ ਪਾਰਟੀਆਂ ਦੇ ਦੇਖੀਏ ਤਾਂ ਉਸ ਦੌਰਾਨ ਕਾਂਗਰਸ ਦੇ 13, BSP ਦੇ 12, ਆਮ ਆਦਮੀ ਪਾਰਟੀ ਦੇ 12, JJP ਦੇ 10, ਇੰਡੀਅਨ ਨੈਸ਼ਨਲ ਲੋਕ ਦਲ ਦੇ 7, BJP ਦੇ 3 ਤੇ 29 ਆਜ਼ਾਦ ਉਮੀਦਵਾਰਾਂ ਦੇ ਖਿਲਾਫ ਪੁਲਿਸ ਕੇਸ ਦਰਜ ਸੀ, ਜੋ ਕਿ ਇਸ ਵਾਰ ਅੰਕੜਾ ਵੱਧ ਗਿਆ। ਤੇ ਇਹ ਕੋਈ ਛੋਟੀ ਗੱਲ ਨਹੀਂ ਹੈ, ਬਹੁਤ ਵੱਡੀ ਗੱਲ ਹੈ, ਕਿਉਂਕਿ ਜਿਹੜੇ ਲੋਕ ਖੁਦ ਸੂਬੇ 'ਚ ਅਮਨ ਕਾਨੂੰਨ ਦੀ ਸਥਿਤੀ ਦੀ ਬਹਾਲੀ ਦੀਆਂ ਗੱਲਾਂ ਕਰਦੇ ਨੇ, ਹੋਰ ਵੱਡੇ ਵੱਡੇ ਦਾਅਵੇ ਕਰਦੇ ਨੇ, ਉਹਨਾਂ ਵਿਰੁੱਧ ਪੁਲਿਸ ਕੇਸ ਦਰਜ ਹਨ। ਇੰਨਾ ਹੀ ਨਹੀਂ, ਜੇਕਰ ਅਸੀਂ ਹੋਰ ਨਜ਼ਰ ਮਾਰਦੇ ਹਾਂ ਤਾਂ ਇਸ 'ਚ ਹੋਰ ਡੂੰਘਾਈ ਨਾਲ ਸਾਨੂੰ ਦੇਖਣ ਨੂੰ ਕਈ ਚੀਜ਼ਾਂ ਮਿਲੀਆਂ ਨੇ, ਕਿਉਂਕਿ ਇਸ ਵਾਰ ਵਿਧਾਨ ਸਭਾ ਚੋਣਾਂ ਹਰਿਆਣੇ ਦੀਆਂ ਹੀ ਨਹੀਂ ਬਲਕਿ ਦੇਸ਼ ਦੀ ਸਿਆਸਤ ਦੇ ਵਿੱਚ ਔਰਤਾਂ ਦੀ ਸੁਰੱਖਿਆ ਦਾ ਮੁੱਦਾ ਬਹੁਤ ਵੱਡੇ ਪੱਧਰ ਤੇ ਉੱਭਰ ਕੇ ਸਾਹਮਣੇ ਆ ਰਿਹਾ, ਕਿਉਂਕਿ ਪਿਛਲੇ ਸਮੇਂ ਦੌਰਾਨ ਜਿਹੜੀ ਲੜਕੀਆਂ ਨਾਲ ਕਈ ਘਟਨਾਵਾਂ ਦੇਸ਼ 'ਚ ਵਾਪਰੀਆਂ ਨੇ, ਉਹ ਬਹੁਤ ਹੀ ਸ਼ਰਮਸਾਰ ਕਰ ਦੇਣ ਵਾਲੀਆਂ ਨੇ। ਵਿਸ਼ੇਸ਼ ਤੌਰ ਤੇ ਜਿਹੜੀ ਕੋਲਕਾਤਾ ਦੇ ਵਿੱਚ ਘਟਨਾ ਵਾਪਰੀ ਸੀ, ਉਸਨੇ ਤਾਂ ਸਭ ਨੂੰ ਹੀ ਜਿਹੜਾ ਹੈਗਾ ਦਹਿਲਾ ਕੇ ਰੱਖਤਾ ਸੀਗਾ। ਉਸ ਘਟਨਾ ਤੋਂ ਬਾਅਦ ਦੇਸ਼ ਭਰ ਦੇ ਵਿੱਚ ਇੱਕ ਮੁਹਿੰਮ ਵੀ ਚੱਲੀ ਸੀ ਔਰਤਾਂ ਦੀ ਸੁਰੱਖਿਆ ਨੂੰ ਲੈ ਕੇ। ਇਸ ਤਰ੍ਹਾਂ ਦਾ ਸਭ ਕੁਝ ਹੋਇਆ ਸੀ। ਪਰ ਜੇਕਰ ਉਸੀ ਨਾਲ ਜੁੜਿਆ ਹੋਇਆ ਮੁੱਦਾ ਦੇਖੀਏ ਤਾਂ ਹਰਿਆਣਾ ਵਿਧਾਨ ਸਭਾ ਚੋਣਾਂ 'ਚ 11 ਉਮੀਦਵਾਰ ਇਹੋ ਜਿਹੇ ਨੇ ਜਿਨ੍ਹਾਂ ਤੇ ਔਰਤਾਂ ਨਾਲ ਛੇੜਛਾੜ ਦੇ ਜਾਂ ਹੋਰ ਕੁੱਟਮਾਰ ਦੇ ਜਾਂ ਕਹਿ ਦੋ ਵੀ ਕਿ ਔਰਤਾਂ ਨਾਲ ਸੰਬੰਧਿਤ ਪੁਲਿਸ ਕੇਸ ਦਰਜ ਨੇ 11 ਉਮੀਦਵਾਰ। ਇਹਨਾਂ ਚੋਂ 11 ਚੋਂ 2 ਉਮੀਦਵਾਰ ਤਾਂ ਇਹੋ ਜਿਹੇ ਵੀ ਨੇ ਜਿਨ੍ਹਾਂ ਤੇ ਜਬਰ ਜਨਾਹ ਦੇ ਕੇਸ ਦਰਜ ਨੇ, ਕਿਉਂਕਿ ਆਖਿਰਕਾਰ ਜਿਹੜੇ ਉਮੀਦਵਾਰ ਦੇ ਵਿਰੁੱਧ ਜਬਰ ਜਨਾਹ ਦਾ ਕੇਸ ਦਰਜ ਹੈ, ਉਹ ਕਿਹੜੀ ਔਰਤਾਂ ਦੀ ਸੁਰੱਖਿਆ ਦੀ ਗੱਲ ਕਰ ਲੇਗਾ, ਕਿਹੜਾ ਸੂਬੇ ਦੇ ਅਮਨ ਤੇ ਕਾਨੂੰਨ ਦੀ ਸਥਿਤੀ ਦੀ ਗੱਲ ਕਰ ਲੇਗਾ। ਇਸੇ ਦੇ ਨਾਲ ਜੇਕਰ ਹੋਰ ਨਜ਼ਰ ਮਾਰੀਏ ਤਾਂ ਹਰਿਆਣਾ ਦੇ 1031 ਉਮੀਦਵਾਰਾਂ ਦੇ ਵਿੱਚੋਂ 6 ਉਮੀਦਵਾਰ ਇਹੋ ਜਿਹੇ ਨੇ ਜਿਨ੍ਹਾਂ ਵਿਰੁੱਧ ਕਤਲ ਦੇ ਪਰਚੇ ਦਰਜ ਨੇ, ਧਾਰਾ 302 ਤਹਿਤ ਪਰਚੇ ਦਰਜ ਕੀਤੇ ਹੋਏ ਨੇ, ਤੇ 8 ਉਮੀਦਵਾਰਾਂ ਦੇ ਖਿਲਾਫ ਇਰਾਦਾ ਕਤਲ ਦੇ ਕੇਸ ਵੀ ਦਰਜ ਨੇ। ਵੀ ਕਿ ਦੋਸਤੋ, ਇਹ ਕੋਈ ਛੋਟਾ ਅੰਕੜਾ ਨਹੀਂ, ਇਹ ਤਾਂ ਅਸੀਂ ਤੁਹਾਨੂੰ ਸਿਰਫ ਜੇ ਦੇਖੀਏ ਤਾਂ 25 ਕੁ ਉਮੀਦਵਾਰਾਂ ਦਾ ਅਸੀਂ ਬਿਊਰਾ ਦਿੱਤਾ ਜਿਨ੍ਹਾਂ ਦੇ ਖਿਲਾਫ ਬਹੁਤ ਹੀ ਗੰਭੀਰ ਅਪਰਾਧ ਨੇ, ਜਦੋਂ ਕਿ 133 ਦੇ ਵਿੱਚੋਂ 95 ਉਮੀਦਵਾਰ ਇਹੋ ਜਿਹੇ ਨੇ ਜਿਨ੍ਹਾਂ ਤੇ ਇੱਕ ਤਰ੍ਹਾਂ ਦਾ ਕਹਿ ਦਈਏ ਨਾਨ ਬੇਲੇਬਲ ਆਫੈਂਸ ਜਾਂ ਗੰਭੀਰ ਅਪਰਾਧਾਂ 'ਚ ਜਿਹਨੂੰ ਕਹਿ ਦਈਏ ਉਹ ਮੁਕੱਦਮੇ ਚੱਲ ਰਹੇ ਨੇ ਇਸ ਸਮੇਂ। ਵੀ ਕਿ ਇਹ ਦੋਸਤੋ ਬੜੀ ਹੈਰਾਨੀਜਨਕ ਗੱਲ ਹੈ ਕਿ ਜਿਹੜੇ ਲੋਕ ਸੂਬੇ ਦੀ ਖੁਸ਼ਹਾਲੀ ਦੀ, ਸੂਬੇ ਦੀ ਤਰੱਕੀ ਦੀ, ਲੋਕਾਂ ਦੇ ਵਿਕਾਸ ਦੀ ਵਿਸ਼ੇਸ਼ ਤੌਰ ਤੇ ਗੱਲ ਕਰ ਲਈਏ ਤਾਂ ਸੂਬੇ 'ਚ ਚਾਹੇ ਨਸ਼ਿਆਂ ਦੇ ਖਾਤਮੇ ਦੀ ਗੱਲ ਹੋਵੇ ਜਾਂ ਅਮਨ ਕਾਨੂੰਨ ਦੀ ਸਥਿਤੀ ਦੀ ਬਹਾਲੀ ਦੀ ਗੱਲ ਹੋਵੇ, ਉਹਨਾਂ ਸਾਰੀਆਂ ਚੀਜ਼ਾਂ ਦੇ ਦਾਅਵੇ ਕਰਦੇ ਨੇ, ਉਹ ਖੁਦ ਦਾਗਦਾਰ ਨੇ। ਫਿਰ ਆਖਿਰਕਾਰ ਉਹਨਾਂ ਤੇ ਕਿਵੇਂ ਭਰੋਸਾ ਕੀਤਾ ਜਾ ਸਕਦਾ ਹੈ ਵੀ ਇਹ ਜਿਹੜੇ ਸਿਆਸੀ ਆਗੂ ਨੇ ਜੇਕਰ ਕੱਲ੍ਹ ਨੂੰ ਸੱਤਾ ਦੇ ਵਿੱਚ ਆਉਂਦੇ ਨੇ ਤਾਂ ਇਹ ਲੋਕਾਂ ਦੇ ਹਿੱਤ 'ਚ ਕੰਮ ਕਰਨਗੇ ਜਾਂ ਲੋਕ ਹਿੱਤ ਦੇ ਲਈ ਫੈਸਲੇ ਲੈ ਸਕਣਗੇ? ਇਸ ਲਈ ਸਭ ਤੋਂ ਵੱਡੀ ਗੱਲ ਤਾਂ ਇਹੀ ਆਉਂਦੀ ਹੈ ਸਾਰੇ ਲੋਕਾਂ ਦੀ ਜਿਹੜੀ ਇੱਕ ਜ਼ਿੰਮੇਵਾਰੀ ਬਣਦੀ ਹੈ, ਘੱਟੋ ਘੱਟ ਇੱਕ ਸਾਫ਼ ਸੁਥਰੀ ਛਵੀ ਵਾਲੇ ਤੇ ਲੋਕ ਹਿੱਤ 'ਚ ਕੰਮ ਕਰਨ ਵਾਲੇ ਉਮੀਦਵਾਰਾਂ ਦੀ ਚੋਣ ਕੀਤੀ ਜਾਵੇ, ਇਹ ਸਭ ਤੋਂ ਪਹਿਲਾਂ ਬਣਦਾ ਹੈ। ਤੇ ਦੂਜੀ ਗੱਲ, ਜਿਵੇਂ ਕਿ ਅਸੀਂ ਦੇਖ ਰਹੇ ਹਾਂ ਵੀ ਕਿ ਵਿਧਾਨ ਸਭਾ ਚੋਣਾਂ ਦੇ ਵਿੱਚ ਸਾਰੀ ਸਿਆਸੀ ਪਾਰਟੀਆਂ ਵੱਲੋਂ ਵੱਡੇ ਵੱਡੇ ਦਾਅਵੇ ਕੀਤੇ ਜਾ ਰਹੇ ਨੇ। ਬਹੁਤ ਸਿਆਸੀ ਪਾਰਟੀਆਂ, ਬਹੁਤ ਨਹੀਂ ਸਾਰੀਆਂ ਹੀ ਆ, ਜਿਨ੍ਹਾਂ ਵੱਲੋਂ ਫ੍ਰੀਬੀਜ਼ ਦੀਆਂ ਗੱਲਾਂ ਕੀਤੀਆਂ ਜਾ ਰਹੀਆਂ। ਘੱਟੋ ਘੱਟ ਉਹਨਾਂ ਨੂੰ ਵੋਟ ਪਾਉਣ ਤੋਂ ਪਹਿਲਾਂ ਇਹ ਚੀਜ਼ ਜ਼ਰੂਰ ਸੋਚੀ ਜਾਵੇ ਵੀ ਆਖਿਰਕਾਰ ਜਿਹੜਾ ਸੂਬਾ ਪਹਿਲਾਂ ਹੀ ਘਾਟੇ 'ਚ ਚੱਲ ਰਿਹਾ ਹੈ, ਕਰਜ਼ੇ ਦੇ ਬੋਝ ਹੇਠ ਦਬਿਆ ਹੋਇਆ, ਉਹ ਇਹ ਵਾਅਦੇ ਪੂਰੇ ਕਿੱਥੋਂ ਕਰੇਗਾ? ਚਾਹੇ ਉਸ ਦੇ ਵਿੱਚ 300 ਯੂਨਿਟ ਮੁਫਤ ਬਿਜਲੀ ਦੀ ਗੱਲ ਕਰ ਲਈਏ, ਚਾਹੇ ਕੋਈ 2000 ਰੁਪਏ ਔਰਤਾਂ ਨੂੰ ਦੇਣ ਦੀ ਗੱਲ ਕਰ ਰਿਹਾ, ਕੋਈ 2100 ਰੁਪਏ ਦੇਣ ਦੀ ਗੱਲ ਕਰ ਰਿਹਾ, ਉਹਨਾਂ ਦੀ ਗੱਲ ਕਰ ਲਈਏ। ਇਸੇ ਤਰ੍ਹਾਂ ਦੂਜੇ ਪਾਸੇ ਅਸੀਂ ਦੇਖੀਏ ਤਾਂ ਕੋਈ ਮੁਫਤ ਸਿਹਤ ਤੇ ਸਿੱਖਿਆ ਦੀ ਗੱਲ ਕਰ ਰਿਹਾ ਕਿ ਜੋ ਹਾਲਾਤ ਨੇ ਕੀ ਉਹ ਸੰਭਵ ਨੇ ਸੂਬੇ ਦੇ ਵਿੱਚ? ਤਾਂ ਇਹ ਸਾਰੀਆਂ ਚੀਜ਼ਾਂ ਸੋਚਣੀਆਂ ਤੇ ਸਮਝਣੀਆਂ ਬਣਦੀਆਂ ਨੇ। ਪਰ ਰਾਜਨੀਤਿਕ ਪਾਰਟੀਆਂ ਸੱਤਾ ਦੇ ਵਿੱਚ ਕਾਬਜ਼ ਹੋਣ ਲਈ ਲਗਾਤਾਰ ਲੋਕਾਂ ਨੂੰ ਇੱਕ ਤਰ੍ਹਾਂ ਦਾ ਅਸੀਂ ਕਹਿ ਦਈਏ ਵੀ ਕਿ ਮੂਰਖ ਬਣਾਉਣ ਦੀ ਕੋਸ਼ਿਸ਼ਾਂ ਕਰ ਰਹੀ ਹੈ। ਪਰ ਹੁਣ ਜਨਤਾ ਜਾਗਰੂਕ ਹੋ ਚੁੱਕੀ ਹੈ, ਜਨਤਾ ਅਵੇਅਰ ਹੋ ਚੁੱਕੀ ਹੈ, ਆਪਣੇ ਹੱਕਾਂ ਲਈ ਆਵਾਜ਼ ਚੁੱਕਣਾ ਜਾਣਦੀ ਹੈ, ਆਪਣੇ ਹੱਕਾਂ ਲਈ ਲੜਨਾ ਜਾਣਦੀ ਹੈ, ਜਿਸ ਵੱਲੋਂ ਸੂਬੇ 'ਚ ਵੱਡੀ ਗਿਣਤੀ 'ਚ ਉਮੀਦਵਾਰਾਂ ਦੀ ਘੇਰਾਬੰਦੀ ਵੀ ਕੀਤੀ ਜਾ ਰਹੀ ਹੈ, ਸਵਾਲ ਵੀ ਪੁੱਛੇ ਜਾ ਰਹੇ ਨੇ। ਭਾਵੇਂ ਕਿ ਇਹ ਏਜੰਡਾ ਕਿਸਾਨ ਜਥੇਬੰਦੀਆਂ ਨੇ ਸ਼ੁਰੂ ਕੀਤਾ ਸੀ ਸਿਰਫ ਭਾਜਪਾ ਉਮੀਦਵਾਰਾਂ ਦੇ ਘਿਰਾਓ ਲਈ, ਫਿਰ ਉਸ ਤੋਂ ਬਾਅਦ ਕਾਂਗਰਸ ਤੋਂ ਵੀ ਹੋਈ ਵੀ ਕਿ ਬਾਰਡਰ ਖੋਲ੍ਹੇ ਜਾਣਗੇ, ਨਹੀਂ ਖੋਲ੍ਹੇ ਜਾਣਗੇ, ਉਹਨਾਂ ਦੀ ਘੇਰਾਬੰਦੀ ਕੀਤੀ ਜਾਵੇਗੀ, ਤਾਂ ਉਹਨਾਂ ਨੇ ਵੀ ਕਿਤੇ ਨਾ ਕਿਤੇ ਸਥਿਤੀ ਸਪਸ਼ਟ ਕਰਤੀ ਵੀ ਕਿ ਜੇਕਰ ਅਸੀਂ ਸੱਤਾ 'ਚ ਆਏ ਤਾਂ ਅਸੀਂ ਬਾਰਡਰ ਖੋਲ੍ਹ ਦਾਂਗੇ। ਪਰ ਲੋਕ ਜਿਹੜੇ ਨੇ ਉਹ ਜਾਗਰੂਕ ਨੇ, ਉਹਨਾਂ ਵੱਲੋਂ ਹਲੇ ਵੀ ਜਿਹੜਾ ਹੈਗਾ ਵੱਖ-ਵੱਖ ਥਾਵਾਂ 'ਤੇ ਜਦੋਂ ਉਮੀਦਵਾਰ ਵੱਡੇ ਵੱਡੇ ਦਾਅਵੇ ਕਰਦੇ ਨੇ, ਵੱਡੇ ਵੱਡੇ ਜੇ ਕਹਿ ਦਈਏ ਫੜਾਂ ਮਾਰਨ ਵਾਲਾ ਕੰਮ ਕਰਦੇ ਨੇ, ਤਾਂ ਉੱਥੇ ਲੋਕ ਉੱਠ ਕੇ ਸਵਾਲ ਪੁੱਛ ਰਹੇ ਨੇ ਵੀ ਕਿ ਆਖਿਰਕਾਰ ਜਿਹੜੀਆਂ ਗੱਲਾਂ ਉਹ ਕਰ ਰਹੇ ਨੇ, ਕੀ ਇਹ ਗੱਲਾਂ ਮੁਮਕਿਨ ਹੈ, ਇਹ ਗੱਲਾਂ ਸੰਭਵ ਹੋ ਸਕਦੀਆਂ ਨੇ? ਇਹੋ ਜਿਹੇ ਲਗਾਤਾਰ ਸਵਾਲ ਜਿਹੜੇ ਨੇ ਉੱਠ ਰਹੇ ਨੇ ਤੇ ਇਹ ਗੱਲਾਂ ਸਾਡੇ ਸਾਹਮਣੇ ਆ ਰਹੀਆਂ ਨੇ। ਤੁਸੀਂ ਵੀ ਦੇਖ ਰਹੇ ਹੋਣੇ ਸਾਡੀਆਂ ਖਬਰਾਂ ਰਾਹੀਂ ਵੀ ਕਿ ਇਹੋ ਜਿਹੀਆਂ ਗੱਲਾਂ ਹੋ ਰਹੀਆਂ ਨੇ। ਪਰ ਦੋਸਤੋ, ਅੱਜ 2 ਅਕਤੂਬਰ ਗਾਂਧੀ ਜਯੰਤੀ ਹੈ ਤੇ ਅੱਜ ਸਾਨੂੰ ਸਭ ਨੂੰ ਚਾਹੀਦਾ ਵੀ ਕਿ ਅਸੀਂ ਇਸ ਚੀਜ਼ ਦਾ ਘੱਟੋ ਘੱਟ ਪ੍ਰਣ ਲਈਏ ਵੀ ਕਿ 5 ਅਕਤੂਬਰ ਨੂੰ ਜਿਹੜੀਆਂ ਹਰਿਆਣੇ ਦੇ ਵਿੱਚ ਚੋਣਾਂ ਹੋਣੀਆਂ ਨੇ, ਇੱਕ ਤਾਂ ਉਹਨਾਂ ਚੋਣਾਂ 'ਚ ਜਾ ਕੇ ਵੋਟ ਜ਼ਰੂਰ ਪਾਈਏ ਤੇ ਇੱਕ ਸਾਫ਼ ਸੁਥਰੀ ਛਵੀ ਵਾਲੇ ਲੋਕ ਹਿੱਤ 'ਚ ਕੰਮ ਕਰਨ ਵਾਲੇ ਬੰਦੇ ਨੂੰ ਅੱਗੇ ਲੈ ਕੇ ਆਈਏ, ਚਾਹੇ ਉਹ ਕੋਈ ਵੀ ਹੋਵੇ, ਕਿਸੇ ਵੀ ਸਿਆਸੀ ਪਾਰਟੀ ਦਾ ਹੋਵੇ। ਤੇ ਇਸ ਦੇ ਨਾਲ ਹੀ ਇਹੀ ਹਾਲ ਅਸੀਂ ਦੇਸ਼ ਦੀ ਸਿਆਸਤ ਦੇ ਵਿੱਚ ਕਰੀਏ, ਕਿਉਂਕਿ ਦੇਸ਼ ਦੀ ਸਿਆਸਤ 'ਚ ਵੱਡੀ ਗਿਣਤੀ 'ਚ ਦਾਗਦਾਰ ਉਮੀਦਵਾਰ ਪਹੁੰਚ ਚੁੱਕੇ ਨੇ, ਦਾਗਦਾਰ ਆਗੂ ਸ਼ਮੂਲੀਅਤ ਕਰ ਚੁੱਕੇ ਨੇ, ਜਿਨ੍ਹਾਂ ਵੱਲੋਂ ਦੇਸ਼ ਦੀ ਰਾਜਨੀਤੀ ਨੂੰ ਬਿਲਕੁਲ ਹੀ ਪਲੀਤ ਕਰਕੇ ਰੱਖ ਦਿੱਤਾ, ਜਿਸ ਕਰਕੇ ਸਾਡੇ ਦੇਸ਼ ਦੀ ਸਿਆਸਤ ਲੋਕ ਹਿੱਤ ਦੀ ਆ, ਲੋਕ ਭਲਾਈ ਦੇ ਫੈਸਲਿਆਂ 'ਤੇ ਲੈਣ ਦੀ ਥਾਂ 'ਤੇ ਕਿਸੇ ਹੋਰ ਹੀ ਰਾਹ 'ਤੇ ਤੁਰ ਰਹੀ ਹੈ।
ਤਾਂ ਅਸੀਂ ਚੰਗੇ ਲੋਕਾਂ ਨੂੰ ਅੱਗੇ ਲੈ ਕੇ ਆਈਏ। ਪਰ ਇਹ ਤਦ ਹੀ ਸੰਭਵ ਹੈ ਜੇਕਰ ਅਸੀਂ ਆਪਣੇ ਵੋਟ ਦੇ ਅਧਿਕਾਰ ਦੀ ਵਰਤੋਂ ਕਰਾਂਗੇ। ਇਸ ਲਈ ਸਾਨੂੰ ਚਾਹੀਦਾ ਸਾਰਿਆਂ ਨੂੰ ਹੈ, ਵੋਟਾਂ ਕੋਈ ਵੀ ਹੋਣ, ਚਾਹੇ ਪੰਚਾਇਤੀ, ਪੰਜਾਬ 'ਚ ਪੰਚਾਇਤੀ ਵੋਟਾਂ ਦਾ ਸਮਾਂ ਵੀ ਚੱਲ ਰਿਹਾ, 15 ਅਕਤੂਬਰ ਨੂੰ ਪੰਚਾਇਤੀ ਚੋਣਾਂ ਹੋਣੀਆਂ ਨੇ, ਉਸ 'ਚ ਵੀ ਅਸੀਂ ਜਾਈਏ, ਆਪਣੇ ਵੋਟ ਦੀ ਵਰਤੋਂ ਕਰੀਏ। ਅੱਗੇ ਪੰਜਾਬ 'ਚ ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਵੀ ਹੋਣੀਆਂ ਨੇ, ਉਹਦੇ ਵਿੱਚ ਵੀ, ਚਾਹੇ ਨਗਰ ਨਿਗਮ ਦੀਆਂ ਹੋਣੀਆਂ ਉਸ ਦੀ ਵੀ, ਜਾਂ ਬਾਈ ਇਲੈਕਸ਼ਨ ਹੈ, ਵਿਧਾਨ ਸਭਾ, ਲੋਕ ਸਭਾ, ਕੋਈ ਵੀ ਚੋਣ ਹੈ, ਅਸੀਂ ਚੋਣਾਂ 'ਚ ਆਪਣੇ ਵੋਟ ਦੇ ਅਧਿਕਾਰ ਦੀ ਵਰਤੋਂ ਜ਼ਰੂਰ ਕਰੀਏ ਤੇ ਜਿਹੜਾ ਇੱਕ ਵਿਅਕਤੀ ਸਾਫ਼ ਸੁਥਰੀ ਛਵੀ ਵਾਲਾ ਹੋਵੇ, ਲੋਕ ਹਿੱਤ 'ਚ ਕੰਮ ਕਰਨ ਵਾਲਾ ਹੋਵੇ, ਉਸ ਨੂੰ ਅੱਗੇ ਲੈ ਕੇ ਆਈਏ। ਤੇ ਦੇਖਦੇ ਹਾਂ ਹੁਣ ਹਰਿਆਣੇ ਦੇ 2 ਕਰੋੜ 3 ਲੱਖ ਵੋਟਰ ਕੀ ਫੈਸਲਾ ਕਰਦੇ ਨੇ, ਕਿਸ ਨੂੰ ਚੁਣਦੇ ਨੇ। ਇਹ ਤਾਂ 5 ਤਰੀਕ ਨੂੰ VOTING ਤੋਂ ਬਾਅਦ ਪਤਾ ਲੱਗੇਗਾ ਤੇ ਨਤੀਜੇ 8 ਅਕਤੂਬਰ ਨੂੰ ਸਾਹਮਣੇ ਆਣਗੇ, ਜਿੱਥੋਂ ਪਿਕਚਰ ਸਭ ਦੇ ਸਾਹਮਣੇ ਸਾਫ਼ ਹੋਵੇਗੀ ਵੀ ਕਿ ਹਰਿਆਣਾ ਦੇ ਲੋਕਾਂ ਨੇ ਕਿਸ ਨੂੰ ਚੁਣਿਆ ਤੇ ਕਿਸ ਨੂੰ ਨਕਾਰਿਆ। ਇਹ 8 ਅਕਤੂਬਰ ਨੂੰ ਸਾਡੇ ਕੋਲ ਇਸ ਸਮੇਂ ਤੱਕ ਸਾਰੇ ਨਤੀਜੇ ਆ ਚੁੱਕੇ ਹੋਣਗੇ ਤੇ ਅਸੀਂ ਦੇਖਦੇ ਹਾਂ ਹਰਿਆਣੇ ਦੇ ਲੋਕ ਜੋ ਕਿ ਬੜੇ ਸੂਝਵਾਨ ਨੇ, ਮਿਹਨਤੀ ਨੇ, ਉਹ ਕਿਸ ਨੂੰ ਚੁਣਦੇ ਨੇ, ਕਿਸ ਨੂੰ ਨਕਾਰਦੇ ਨੇ, ਇਹ ਸਮੇਂ ਦੇ ਨਾਲ ਹੀ ਪਤਾ ਲੱਗੇਗਾ। ਪਰ Punjabi Tribune ਤੁਹਾਡੇ ਤੱਕ ਇਹੋ ਜਿਹੇ ਸਾਰੇ ਹੀ ਜਨਤਕ ਮੁੱਦਿਆਂ ਨੂੰ ਤੇ ਲੋਕਾਂ ਦੀਆਂ ਸਮੱਸਿਆਵਾਂ ਨੂੰ ਤੁਹਾਡੇ ਤੱਕ ਪਹੁੰਚਾਉਂਦਾ ਰਹੇਗਾ, ਤੁਹਾਡੇ ਅੱਗੇ ਰੱਖਦਾ ਰਹੇਗਾ। ਕੱਲ੍ਹ ਨੂੰ ਇਸੇ ਸਮੇਂ ਫੇਰ ਇੱਕ ਨਵੇਂ ਮੁੱਦੇ ਤੇ ਗੱਲਬਾਤ ਕਰਾਂਗੇ ਪ੍ਰੋਗਰਾਮ ਵੇਲੇ ਦੀ ਗੱਲ ਵਿੱਚ। ਧੰਨਵਾਦ।